ਅਰਦਦ ਖਾਈ ਦਿੰਦਾ ਹੈ ਇਸ ਹਮਲੇ ਦੀਆਂ ਚਰਚਾਵਾਂ ਮਹਿਲਾਂ ਤੋਂ ਚੱਲ ਰਹੀਆਂ ਸਨ ਖੁਦ ਮੁੱਖ ਸੇਵਾਦਾਰ ਬੀਬੀ ਹਰਮੀਤ ਕੌਰ ਖਾਲਸਾ ਨੇ ਰਾਸ਼ਟਰਪਤੀ ਰਾਜਸਥਾਨ ਦੇ ਮੁੱਖ ਮੰਤਰੀ ਨੂੰ ਹਮਲੇ ਬਾਰੇ ਚਿੱਠੀਆਂ ਲਿਖੀਆਂ ਸਨ ਇਹ ਮਾਮਲਾ ਕੋਈ ਤਾਜ਼ਾ ਨਹੀਂ ਸਗੋ ਪਿਛਲੇ ਕੁਝ ਸਮੇਂ ਤੋਂ ਲਗਾਤਾਰ ਗਰਮਾਇਆ ਹੋਇਆ ਹੈ ਇਹ ਕਿਹਾ ਜਾ ਰਿਹਾ ਕਿ ਕਮੇਟੀ ਨੂੰ ਲੈ ਕੇ ਰੌਲਾ ਚੱਲ ਰਿਹਾ ਇੱਕ ਤਰ ਕਹਿੰਦੀ ਹੈ ਕਿ ਬੀਜਪੀ ਗੁਰਦੁਆਰਾ ਸਾਹਿਬ ਤੇ ਕਬਜ਼ਾ ਕਰਨਾ ਚਾਹੁੰਦੀ ਹੈ ਦੂਜੀ ਤਰ ਕਮੇਟੀ ਤੇ ਸਵਾਲ ਖੜੇ ਕਰ ਰਹੀ ਹੈ ਦੋਵੇਂ ਤਰ੍ਹਾਂ ਦੇ ਬਿਆਨ ਤੁਹਾਨੂੰ ਸੁਣਾ ਦਿੰਨੇ ਆਂ ਕਾਗੜ ਬੰਦੇ ਸੀ ਜਿਹਨੂੰ ਪਛਾਣ ਦੇ ਕਾਗੜ ਬੰਦੇ ਸ਼ਮਲਾ ਕਰਨ ਕਿਪਰਤੀ ਪਾ ਉੱਥੇ ਨੰਬਰ ਉਹਨਾਂ ਦਾ ਹਾਂਜੀ ਉਹ ਮੇਰੇ ਪਰ ਦੋ ਜਾਨਾਂ ਨੂੰ ਮਜਾ ਆਦਾਂ ਬਾਕੀ ਪਿੰਡ ਦੀ ਮਢੀ ਸੀ ਤੁਸੀਂ ਤੁਸੀਂ ਸੁੱਤੇ ਹੋਏ ਸੀਗੇ ਸੁੱਤਿਆਂ ਦੇ ਸਾਡੇ ਹਮਲਾ ਕੀਤਾ ਜੀ ਆ ਗਏ ਇਹ ਏਡੇ ਮਸੂਰਮੇ ਸੀ ਦੱਸ ਕੇ ਆਉਂਦੇ ਸੁੱਤਿਆਂ ਦੇ ਸਾਡੇ ਹਮਲਾ ਕੀਤਾ 10 ਜੀ ਆਉਂਦੇ ਜੇ ਏਡੇ ਸੂਰਮੇ ਸੀ ਤੇ ਫਿਰ ਪਤਾ ਲੱਗਦਾ ਕੋਈ ਨਹੀਂ ਪੁੱਤ ਤੇਰੇ ਦਾਦੇ ਦੀਆਂ ਕਦੇ ਪੋਤੇ ਦੀਆਂ ਸਮਾਂ ਤੇ ਆਈ ਜਾਣਾ ਜਿਸ ਤਰ੍ਹਾਂ ਰਾਜਸਥਾਨ ਵਿੱਚ ਸਿੱਖ ਜਥੇਬੰਦਿਆਂ ਨੂੰ ਖਦਸ਼ਾ ਸੀਗਾ ਉਹਦੇ ਮੁਤਾਬਕ ਆ ਅੱਜ ਅੱਧੀ ਰਾਤ ਨੂੰ ਤਕਰੀਬਨ 2:30 ਵਜੇ ਦੇ ਕਰੀਬ ਗੁਰਦੁਆਰਾ ਮਹਿਤਾਬਗੜ੍ਹ ਸਾਹਿਬ ਵਿਖੇ ਭਾਜਪੀ ਦੇ ਗੁੰਡਿਆਂ ਵੱਲੋਂ ਹਮਲਾ ਕੀਤਾ ਗਿਆ। ਕਈ ਸਿੰਘ ਜ਼ਖਮੀ ਹੋਏ। ਕਈ ਮੋਦ ਦੇ ਕਗਾਰ ਤੇ ਬੈਠੇ ਆ ਬੜੀ ਗਹਿਗਾ ਚ ਲੜਾਈ ਹੋਈ। ਪੁਲਿਸ ਦੀ ਸ਼ਹਿ ਤੇ ਪੁਲਿਸ ਦੀ ਸ਼ਹਿ ਤੇ ਉਸ ਗੁਰਦੁਆਰਾ ਸਾਹਿਬ ਉੱਪਰ ਕਬਜ਼ਾ ਕੀਤਾ ਗਿਆ। ਬੀਬੀ ਹੁਣਾ ਦਾ ਨਿਰਮਨ ਸਿੰਘ ਖਰਲੀ ਹੁਣਾ ਦਾ ਹਜੇ ਤੱਕ ਕੋਈ ਪਤਾ ਨਹੀਂ ਲੱਗਿਆ ਕਿ ਉਹ ਕਿੱਥੇ ਹੈ। ਕਈ ਸਿੰਘ ਹਸਪੀਟਲ ਚ ਹੈ, ਕਈਆਂ ਨੂੰ ਸੱਟਾਂ ਵੱਜੀਆਂ। ਸੋ ਸਾਰੇ ਸਿੱਖ ਜਥੇਬੰਦੀਆਂ ਸਾਰੇ ਸੰਗਤਾਂ ਨੂੰ ਬੇਨਤੀ ਹੈ ਭਾਈ ਵੱਤ ਵੱਤ ਕਮਰ ਕੱਸੇ ਕਰੋ ਜਲਦੀ ਕਾਲ ਦਿੱਤੀ ਜਾਊਗੀ ਸਾਰੇ ਬੰਦੇ ਆਪਾਂ ਪਹੁੰਚ ਕੇ ਗੁਰਦੁਆਰਾ ਯਾਦ ਕਰਾਵਾਂਗੇ ਇਸ ਕਰਦਾ ਪਹਿਲਾਂ ਪਤਾ ਸੀਗਾ ਕਿ ਭਾਜੀਪੀ ਦੇ ਸ਼ਹਿਰ ਤੇ ਗੁਰਦੁਆਰੇ ਤੇ ਹਮਲਾ ਹੋਊਗਾ ਇਸੇ ਕਰਕੇ ਸਭ ਨੂੰ ਪਹਿਲਾਂ ਇਨਫੋਰਮ ਕੀਤਾ ਗਿਆ ਸੀਗਾ ਪਰ ਲਗਾਤਾਰ ਰਾਜਸਥਾਨ ਵਿੱਚ ਜਿਸ ਤਰ੍ਹਾਂ ਸਿੱਖਾਂ ਨਾਲ ਤੱਕੇ ਹੋ ਰਿਹਾ ਜਿਸ ਤਰ੍ਹਾਂ ਗੁਰਦੁਆਮਾਂ ਤੇ ਹਮਲੇ ਹੋ ਰਹੇ ਹੈ ਤਜਾਰਾ ਕਾਂਡ ਵਿੱਚ ਜੋ ਇਹਨਾਂ ਨੇ ਕਹੀ ਸੀ ਬੀਜੇਪੀ ਨੇ ਅੱਜ ਪ੍ਰਤੱਖ ਨਜ਼ਰ ਆਣ ਲੱਗਾ ਵੀ ਗੁਰਦੁਆਰੇ ਤੇ ਕਿਸ ਤਰ੍ਹਾਂ ਬੀਜੇਪੀ ਦੇ ਗੁੰਡੇ ਹਮਲੇ ਕਰ ਰਹੇ ਆ ਬੜੇ ਸੰਗ ਜ਼ਖਮੀ ਹੋਏ ਆ ਕਈ ਹਸਪੀਟਲ ਚ ਆ ਕਈਆਂ ਦਾ ਪਤਾ ਵੀ ਨਹੀਂ ਲੱਗ ਰਿਹਾ ਕਈ ਲਪਤ ਆ ਅਣਖੱਤੇ ਬੰਦੇ ਰਾਤ ਨੂੰ 2:30 ਵਜੇ ਦੇ ਕਰੀਬ ਕੰਧਾਂ ਟੱਪ ਕੇ ਪਿਛਲੀਆਂ ਕੰਧਾਂ ਟੱਪ ਕੇ ਪੁਲਿਸ ਦੀ ਪ੍ਰੈਜੈਂਸ ਦੇ ਵਿੱਚ ਅੰਦਰ ਵੜੇ ਆ ਅੰਦਰ ਵੜ ਕੇ ਹਮਲਾ ਕੀਤਾ ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਭਾਈ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ ਗੁਰਦੁਆਰਾ ਮਹਿਤਾਬਗੜ ਸਾਹਿਬ ਮੰਡੀ ਗੋਲੂ ਵਾਲਾ ਵਿਖੇ ਬੀਜਪੀ ਦੇ ਗੁੰਡਿਆਂ ਵੱਲੋਂ ਸੰਘਿਆਂ ਦੇ ਗੁੰਡਿਆਂ ਵੱਲੋਂ ਹਮਲਾ ਕੀਤਾ ਗਿਆ ਹਮਲਾਜ ਬੜੇ ਸੰਗ ਜ਼ਖਮੀ ਹੋਏ ਆ ਕਈ ਮੌਦੇ ਸ਼ਹੀਦਿਆਂ ਦੇ ਕਗਾਰ ਤੇ ਬੈਠੇ ਆ ਬੀਬੀ ਹਰਮੀਤ ਕੋਰ ਦਾ ਭਾਈ ਨਿਰਮਲ ਤੇ ਖਰਲੀਆਂ ਵਰਗੇ ਸਿੰਘਾਂ ਦਾ ਕੋਈ ਪਤਾ ਨਹੀਂ ਕਿ ਉਹ ਕਿੱਥੇ ਹੈਗੇ ਆ ਨਾ ਉਹ ਲਪਤਾ ਹਨ ਸੋ ਸਾਰੀ ਸੰਗਤਾਂ ਨੂੰ ਬੇਨਤੀ ਹੈ ਭਾਈ ਵੱਤੋ ਵੱਤ ਵੀਡੀਓ ਸ਼ੇਅਰ ਕਰੋ ਦੱਸੋ ਲੋਕਾਂ ਨੂੰ ਦੱਸੋ ਵੀ ਰਾਜਸਥਾਨ ਚ ਕਿਸ ਤਰ੍ਹਾਂ ਬੀਜਪੀ ਕੋਲ ਅਟੈਕ ਕੀਤਾ ਗਿਆ ਸਿੱਖ ਜਥੇਬੰਦੀਆਂ ਨੂੰ ਬੇਨਤੀ ਹੈ ਸਿੱਖ ਜਥੇਬੰਦੀਆਂ ਨੂੰ ਬੇਨਤੀ ਹੈ ਕਿ ਸਿੱਖ ਜਥੇਬੰਦੀਆਂ ਤੁਰੰਤ ਇਕੱਠੀਆਂ ਹੋਣ ਅਤੇ ਇਹਦੇ ਬਾਰੇ ਕੋਈ ਠੋਸ ਫੈਸਲਾ ਲਿਆ ਜੂਗਾ ਇੱਕ ਗੁਰਦੁਆਰਾ ਨਹੀਂ ਹੁਣ ਕਈ ਗੁਰਦੁਆਰਾਂ 'ਤੇ ਅਟੈਕ ਹੋਣਗੇ ਜੋ ਮਨਸ਼ਾ ਸੀ ਭਾਜਪੀ ਦੀ ਜੋ ਗੁੰਡਿਆਂ ਦੀ ਮਨਸ਼ਾ ਸੀ ਸਰਕਾਰ ਦੀ ਵੀ ਗੁਰਦੁਆਰੇ ਜਿੱਥੇ ਗੁਰਦੁਆਰਾ ਸਿੱਖੀ ਸਿਧਾਂਤਾਂ ਦੀ ਗੱਲ ਹੁੰਦੀ ਹੈ ਜਿੱਥੇ ਸਿੱਖੀ ਸੰਘਰਸ਼ਾਂ ਦੀ ਗੱਲ ਹੁੰਦੀ ਹੈ ਉਹ ਸਥਾਨ ਨਿਸ਼ਤੋ ਨਬੂਤ ਕਰ ਦਿੱਤੇ ਜਾਣ ਇਹਦੇ ਤਹਿਤ ਅੱਜ ਫਿਰ ਸਵੇਰੇ ਅੱਧੀ ਰਾਤ ਨੂੰ ਸੋ ਸਾਰੀ ਜਿਥੇ ਮੈਂ ਬੇਨਤੀ ਹੈ ਭਾਈ ਵੱਧ ਤੋਂ ਵੀਡੀਓ ਸ਼ੇਅਰ ਕਰੋ ਗੁਰਦੁਆਰ ਲਗਾਤਾਰ ਸਿੰਘਾਂ ਦੇ ਫੋਨ ਆ ਰਹੇ ਐ ਸੋ ਸਭ ਨੂੰ ਬੇਨਤੀ ਐ ਭਾਈ ਵੀ ਗੁੰਡਿਆਂ ਵੱਲੋਂ ਜੋ ਖਰਚਾ ਜਾਰ ਕੀਤਾ ਸੀ ਅਸੀਂ ਲਗਾਤਾਰ ਪਿੱਛੇ ਵੀ ਪਰਸੋਂ ਵੀ ਕੀਤਾ ਸੀਗਾ ਕਿ ਭਾਜਪਾ ਨੇ ਇਹ ਧਾਰ ਲਿਆ ਉਹਦੇ ਨੇ ਐਮਐਲਏ ਨੇ ਉਹ ਗੁੰਡਿਆਂ ਨੇ ਕਿ ਗੁਰਦੁਆਰਾ ਅਟੈਕ ਕਰਾਂਗੇ ਉਹਦੇ ਬਾਰੇ ਅਸੀਂ ਬਗਾਦਾ ਮੇਲ ਕੀਤੀ ਸੀਗੀ ਸੁਪਰੀਮ ਕੋਰਟ ਚੀਫ ਜਸਟਿਸ ਸਰਕਾਰ ਨੂੰ ਗ੍ਰਹਿ ਮੰਤਰੀ ਨੂੰ ਇਹਦੇ باوجود ਜੇ ਗੁਰਦੁਆਰਦ ਹਮਲਾ ਇਹ ਗੱਲ ਸਾਬਤ ਕਰਦਾ ਹੈ ਕਿ ਸਰਕਾਰ ਦੀ ਮਨਸ਼ਾ ਕੀ ਹੈ ਸਰਕਾਰ ਕਿਸ ਤਰ੍ਹਾਂ ਗੁਰਦੁਆਰੇ ਦੇ ਕਾਬਜ਼ ਹੋ ਰਹੀ ਆ ਉਹ ਗੁੰਡੇ ਗੁਰਦੁਆਰੇ ਦੇ ਅੰਦਰ ਵੜ ਚੁੱਕੇ ਆ ਬੀਬੀ ਹਰਮੀਤ ਕੌਰ ਰਾਨਾ ਦਾ ਕੋਈ ਪਤਾ ਨਹੀਂ ਗਿਆ ਕਈ ਸਿੰਘ ਜ਼ਖਮੀ ਆ ਜੋ ਉਥੇ ਹਸਪITAL ਲਈ ਐਡਮਿਟ ਆ ਗਿਆ ਕਈ ਸੀਧਿਆਂ ਦੇ ਕਗਾਰ ਤੇ ਬੈਠੇ ਆ ਸੋ ਭਾਈ ਵੱਤੋਂ ਸਾਰੀ ਸੰਗਤ ਜਿਹੜੀ ਐ ਵੀਡੀਓ ਸ਼ੇਅਰ ਕਰੇ ਗੁਰਦੁਰਾ ਮਹਿਤਾਬਗੜ ਸਾਹਿਬ ਮੰਡੀ ਗੋਲੂ ਵਾਲਾ ਰਾਜਸਥਾਨ ਵਿਖੇ ਮੌਜੂਦ ਹੈ ਪਿਛਲੇ ਕਈ ਦਿਨਾਂ ਤੋਂ ਕਿਉਂਕਿ ਇਸ ਸਥਾਨ ਤੋਂ ਹਮੇਸ਼ਾ ਹੀ ਸਿੱਖਾਂ ਦੀ ਗੱਲ ਹੁੰਦੀ ਹੈ ਸਿੱਖੇ ਜਿੰਨੇ ਵੀ ਕਿਰਪਾਨਾਂ ਉਤਰੀਆਂ ਸਿੱਖਾਂ ਦੀਆਂ ਦਸਤਾਰਾਂ ਲਾਈਆਂ ਪੇਪਰਾਂ ਰੋਕਿਆ ਗਿਆ ਵੋਟਪੰਤ ਰੋਕਿਆ ਗਿਆ ਹਰ ਉਸ ਗੱਲ ਵਿੱਚ ਇੱਥੋਂ ਦੇ ਸਿੱਖਾਂ ਨੇ ਮੰਡੀ ਗੋਲੂ ਵਾਲਾ ਬੀਬੀ ਹਰਬੀਰ ਕੋੜਾ ਨੇ ਬੜਾ ਵੱਡਾ ਪ੍ਰੋਟੈਸਟ ਕੀਤਾ ਇਸ ਗੱਲ ਦਾ ਸਰਕਾਰ ਨੂੰ ਗੁੱਸਾ ਸੀਗਾ ਭਾਜਪਾ ਨੂੰ ਗੁੱਸਾ ਸੀਗਾ ਕਿ ਜਿੱਕ ਜਿੱਤੇ ਬੰਦਗੇ ਸਾਡਾ ਵਿਰੋਧ ਕਰ ਰਹੀ ਹੈ ਸੋ ਗੁਰਦੁਆਰਾ ਮਹਿਤਾਬਗੜ੍ਹ ਸਾਹਿਬ ਮੰਡੂ ਮੰਡੀ ਗੋਲੂ ਵਾਲੇ ਵਿਖੇ ਰਾਤ 2:30 ਵਜੇ ਅਟੈਕ ਹੋਇਆ ਆਰ ਬੱਚਤੇ ਲੋਕ ਕੰਦਾ ਟੱਪ ਕੇ ਅੰਦਰ ਵੜੇ ਆ ਕਈ ਸਿੰਘ ਜ਼ਖਮੀ ਹੋਏ ਆ ਬੀਬੀ ਹਰਮੀਤਕਰ ਹੋਣੀ ਭਾਈ ਨਰਮਿੰਦਰ ਖਰਨੀਆ ਲੱਭਤਾ ਕੋਈ ਪਤਾ ਨਹੀਂ ਲੱਗ ਰਿਹਾ ਪੁਲਿਸ ਦੀ ਸ਼ਹਿਤ ਸਰਕਾਰ ਦੀ ਸ਼ਹਿਤ ਕਹਿੰਦੇ باوجود ਜੋ ਅਟੈਕ ਹੋਇਆ ਸੋ ਸਾਰਿਆਂ ਨੂੰ ਬੇਨਤੀ ਹੈ ਭਾਈ ਵੱਤ ਤੋਂ ਸੰਗਤ ਜਿਹੜੀ ਆ ਉਹ ਤਿਆਰ ਬਰ ਤਿਆਰ ਹੋਵੇ ਇਹ ਵੀਡੀਓ ਸ਼ੇਅਰ ਕਰੋ ਸਰਕਾਰ ਦੇ ਹਰ ਕਿਤੇ ਕੰਮ ਦਾ ਮੂੰਹ ਤੋੜ ਜਵਾਬ ਦੇਵਾਂਗੇ ਦੱਸਾਂਗੇ ਸਰਕਾਰਾਂ ਨੂੰ ਕਿ ਕਿੱਦਾਂ ਗੁਰਦੁਆਰੇ ਤੇ ਅਟੈਕ ਹੁੰਦੇ ਆ ਕਿੱਦਾਂ ਗੁਰਦੁਆਰੇ ਤੇ ਹਮਲੇ ਹੁੰਦੇ ਆ ਉਹਨਾਂ ਗੁੰਡਿਆਂ ਤੇ ਧੜਵੀਆਂ ਨੂੰ ਦੱਸਾਂਗੇ ਜਾਂ ਦੀ ਬਾਜ਼ੀਆਂ ਲਾ ਕੇ ਦੱਸਾਂਗੇ ਜਿਨ੍ਹਾਂ ਨੇ ਗੁਰਦੁਆਰਾ ਅਟੈਕ ਕੀਤਾ ਸੋ ਸਾਰੀ ਸੰਗਤਾਂ ਨੂੰ ਬੇਨਤੀ ਹੈ ਕਿ ਪਾਈ ਸਰ ਜਥੇਬੰਦੀਆਂ ਨੂੰ ਕਮਰ ਕੱਸੇ ਕਰੋ ਤਿਆਰ ਕਰੋ ਹਰ ਗੱਲ ਦਾ ਮੂੰਹ ਤੋੜ ਜਵਾਬ ਦੇਵਾਂਗੇ ਅੰਦਰ ਕਿਸ ਤਰ੍ਹਾਂ ਗੁਰੂ ਸਾਹਿਬ ਦੇ ਸਰੂਪਾਂ ਦੀ ਬੇਇੱਜ਼ਤੀ ਹੋਈ ਕਿਸ ਤਰ੍ਹਾਂ ਸਿੰਘਾਂ ਤੇ ਹਮਲਾ ਹੋਇਆ ਕਿਸ ਤਰ੍ਹਾਂ ਇੱਕ ਬੀਬੀ ਇੱਕ ਔਰਤ ਤੇ ਹਮਲਾ ਕੀਤਾ ਕਿ ਗੁੰਡਿਆਂ ਧੜਵੀਆਂ ਵੱਲੋਂ ਸੋ ਸਭ ਨੂੰ ਬੇਨਤੀ ਹੈ ਕਿ ਪਾਈ ਇਹ ਵੀਡੀਓ ਜਿੰਨਾ ਹੋ ਸਕੇ ਸ਼ੇਅਰ ਕਰੋ ਦੱਸੋ ਵੀ ਰਾਜਸਥਾਨ ਸਰਕਾਰ ਵਿੱਚ ਕਿਸ ਤਰ੍ਹਾਂ ਬੀਜਪੀ ਦੇ ਗੁੰਡਿਆਂ ਨੇ ਹਮਲਾ ਕੀਤਾ ਗੁਰਦੁਆਰੇ ਤੇ ਅੱਧੀ ਰਾਤ ਨੂੰ 2 ਵਜੇ ਦੇ ਕਰੀਬ ਕਿਸ ਤਰ੍ਹਾਂ ਸੰਗ ਜ਼ਖਮੀ ਕੀਤੇ ਐ ਸੋ ਸਭ ਨੂੰ ਬੇਨਤੀ ਐ ਕਿ ਸਰਕਾਰ ਦੀ ਇਸ ਕਾਨੂੰਨੀ ਚਾਲ ਦਾ ਗੁਰਦੁਆਰੇ ਦੇ ਹਮਲੇ ਦਾ ਮੂੰਹ ਤੋੜ ਜਵਾਬ ਦੇਣ ਵਾਸਤੇ ਸਾਰੀ ਸੰਗਤ ਲਾਮਬਦ ਹੋਵੇ ਬੜੀ ਘਟਿਆ ਤੇ ਕਾਨੂੰਨੀ ਸਾਜ਼ਿਸ਼ ਦੇ ਤਹਿਤ ਇਹ ਹਮਲਾ ਕੀਤਾ ਗਿਆ ਜਿਸ ਤਰ੍ਹਾਂ ਤੁਹਾਨੂੰ ਪਹਿਲਾਂ ਦੱਸਿਆ ਇਹ ਗੁਰਦੁਆਰਾ ਮਹਿਤਾਬਗੜ੍ਹ ਸਾਹਿਬ ਮੰਡੀ ਗੋਲੂ ਵਾਲਾ ਵਿਖੇ ਬੀਜੇਪੀ ਦੇ ਗੁੰਡਿਆਂ ਵੱਲੋਂ ਅੱਧੀ ਰਾਤ ਨੂੰ ਅਟੈਕ ਕੀਤਾ ਗਿਆ। ਰਾਜਸਥਾਨ ਵਿੱਚ ਲਗਾਤਾਰ ਬੀਜੇਪੀ ਦੀ ਮਨਸ਼ਾ ਹੈ ਕਿ ਜਿੰਨੇ ਸਿੱਖ ਜਥੇਬੰਦੀਆਂ ਦੇ ਸਥਾਨ ਹਨ ਉਹ ਸਾਰੇ ਸਥਾਨ ਅਤੇ ਗੁਰਦੁਆਰੇ ਤੈਸਨਸ ਕਰ ਦਿੱਤੇ ਜਾਣ। ਇਹਦੇ ਕਰਕੇ ਅੱਧੀ ਰਾਤ ਨੂੰ ਗੁਰਦੁਆਰਾ ਗੋਲੂ ਵਾਲਾ ਵਿਖੇ ਬੀਜੇਪੀ ਦੇ ਗੁੰਡਿਆਂ ਵੱਲੋਂ ਹਮਲਾ ਕੀਤਾ ਗਿਆ। ਕਈ ਸਿੰਘ ਜ਼ਖਮੀ ਹੋਏ ਐ, ਕਈ ਲਪਤ ਹਨ। ਸੋ ਸਾਰੇ ਸਿੱਖ ਜਥੇਬੰਦੀਆਂ ਨੂੰ ਬੇਨਤੀ ਹੈ ਪੇਤ੍ਰੋਂ ਤੇ ਬਾਰੇ ਐਕਸ਼ਨ ਲੋ ਲਾਬਦ ਹੋਵੋ ਸਰਕਾਰ ਦੇ ਹੰਮਲੇ ਦਾ ਮੂੰਹ ਤੋੜ ਜਵਾਬ ਦੇਵਾਂਗੇ ਜਿਸ ਤਰ੍ਹਾਂ ਸਰਕਾਰ ਘਣਾਉਣੀ ਆ ਨੀਤੀਆਂ ਦੇ ਉੱਤੇ ਆਈ ਐ ਸਿੱਖਾਂ ਦਾ ਖੁਰਾ ਖੋਜ ਮਟਾਉਣ ਵਾਸਤੇ ਸਿੱਖਾਂ ਦੇ ਧਰਮਸਥਾਨ ਖਤਮ ਕਰਨ ਵਾਸਤੇ ਸਿੱਖੀ ਵਿਚਾਰਧਾਰਾ ਸਿੱਖੀ ਸੋਚ ਖਤਮ ਕਰਨ ਵਾਸਤੇ ਜਿਸ ਤਰ੍ਹਾਂ ਹਮਲਾ ਹੋਇਆ ਗੁਰਦੁਆਰਾ ਮਹਿਤਾਬਗੜ੍ਹ ਸਾਹਿਬ ਮੰਡੀ ਗੋਲੂ ਵਾਲਾ ਹਨੂਮਾਨਗੜ੍ਹ ਵਿਖੇ ਉਹ ਨਿੰਦਨਯੋਗ ਹੈ ਅਸੀਂ ਸਰਕਾਰ ਦੱਸਣਾ ਚਾਹੁੰਦੇ ਆਂ ਕਿ ਸਰਕਾਰ ਦੇ ਹਰ ਗੱਲ ਦਾ ਮੂੰਹ ਤੋੜ ਜਵਾਬ ਦੇਵਾਂਗੇ ਬੋਲੋ ਬੋਲ ਸਾਰਾ ਹਾਲ ਸਤਿ ਸ੍ਰੀ ਅਕਾਲ ਸੋ ਸਾਰੀ ਸਿੱਖ ਜਥੇਬੰਦੀਆਂ ਸਭ ਨੂੰ ਬੇਨਤੀ ਹੈ ਕਿ ਸਾਰੀ ਸਿੱਖ ਜਥੇਬੰਦੀਆਂ ਵੀਡੀਓ ਬਹੁਤ ਸ਼ੇਅਰ ਕਰੋ ਇਸ ਦੇ ਪਰ ਐਕਸ਼ਨ ਲੋ ਜਲਦੀ ਗੋਦੜਾ ਗੋਲੂ ਵਾਲਾ ਸਾਹਿਬ ਭਾਜਪਾ ਦੇ ਗੁੰਡਿਆਂ ਤੋਂ ਆਜ਼ਾਦ ਕਰਾਇਆ ਜਾਊਗਾ ਜਿਸ ਤਰ੍ਹਾਂ ਭਾਜਪਾ ਦੇ ਗੁੰਡਿਆਂ ਨੇ ਉੱਥੇ ਹਮਲਾ ਕੀਤਾ ਇਹ ਹੋਰ ਦੱਸ ਦਈਏ ਜੇ ਬੀਬੀ ਹਰਨੀਤ ਕੋਰ ਦਾ ਭਾਈ ਨਰਮਨ ਤੇ ਖਰਲੀਆਂ ਦਾ ਕਿਸੇ ਸਿੰਘ ਦਾ ਜਾਨੀ ਨੁਕਸਾਨ ਹੋਇਆ ਉਹਦੇ ਨਤੀਜੇ ਸਰਕਾਰਾਂ ਵਾਸਤੇ ਬਹੁਤ ਕਟਕ ਹੋਣਗੇ ਜੋ ਹਮਲਾ ਕੀਤਾ ਗੁਰਦੁਆਰਾ ਸਾਹਿਬ ਦੇੰਤੀ ਰਾਤ ਨੂੰ ਉਹਦੇ ਨਤੀਜੇ ਬੜੇ ਕਟਕ ਹੋਣਗੇ ਜਿਸ ਤਰ੍ਹਾਂ ਅਸੀਂ ਪਹਿਲਾਂ ਦੱਸਿਆ ਸੀ ਸਰਕਾਰਾਂ ਨੂੰ ਕਿ ਮੇਲ ਕੀਤੀ ਬਖਾਇਦਾ ਅਸੀਂ ਰਾਸ਼ਟਰਪਤੀ ਨੂੰ ਪ੍ਰਧਾਨ ਮੰਤਰੀ ਨੂੰ ਕਿ ਬੀਜੇਪੀ ਦੇ ਗੁੰਡਿਆਂ ਵੱਲੋਂ ਗੁਰਦੁਆਰਾ ਹਮਲਾ ਕੀਤਾ ਗਿਆ ਤੇ باوجود ਜਿਹੜਾ ਹਮਲਾ ਸਾਬਤ ਕਰਦਾ ਕਿ ਬੀਜੇਪੀ ਦੀ ਕਿੰਨੀ ਵੱਡੀ ਸ਼ੈ ਸੀ ਹਮਲੇ ਪਿੱਛੇ ਕਿਸ ਤਰ੍ਹਾਂ ਪੁਲਸ ਦੀ ਪ੍ਰੈਜੈਂਸ ਵਿੱਚ ਕਿਸ ਤਰ੍ਹਾਂ ਧਾਰਾ 144 ਲੱਗੇ ਹੋਣ ਦੇ باوجود ਅੱਧੀ ਰਾਤ ਨੂੰ ਹਮਲਾ ਹੋਇਆ ਗੁਰਦੁਆਰਾ ਸਾਹਿਬ ਤੇ ਜੇ ਐਨੇ ਮਾਂ ਦੇ ਦੁੱਧ ਪੀਤਾ ਸੀਗਾ ਤੇ ਕਹਿੰਦੇ ਚਾਰ ਨੂੰ ਆਵਾਂਗੇ ਚਾਰ ਨੂੰ ਆਉਂਦੇ ਫਿਰ ਮਿੱਥ ਕੇ ਤੇ ਕਹਿ ਕੇ ਆਉਂਦੇ ਆ ਰਹੇ ਆ ਅੱਧੀ ਰਾਤ ਨੂੰ ਹਮਲਾ ਕਰਨਾ ਗੁਰਦਰਾ ਮਹਿਤਾਬਗੜ ਸਾਹਿਬ ਦੇ ਗੁਰੂ ਸਾਹਿਬ ਦੇ ਸਰੂਪਾਂ ਦੀਆਂ ਬੇਦਮੀਆਂ ਹੋਣੀਆਂ ਸਿੰਘਾਂ ਨਾਲ ਜ਼ਖਮੀ ਹੋਣਾ ਇਹ ਸਾਬਤ ਕਰਦਾ ਵੀ ਭਾਜਪੀ ਦੇ ਸਿੱਖਾਂ ਪ੍ਰਤੀ ਮਨਸੂਬੇ ਕਿੰਨੇ ਘਣਾਉਣੇ ਆ ਮਨਸੂਬੇ ਕਿੰਨੇ ਘਣਾਉਣੇ ਆ ਸੋ ਸਭ ਨੂੰ ਬੇਨਤੀ ਹੈ ਭਾਈ ਜਿੱਥੇ ਵੀ ਗੁਰੂ ਨਾਨਕ ਨਾਮਲੇ ਵਾਸਤੇ ਇਕ ਬੈਠਾ ਜਿੱਥੇ ਜਗਦੀ ਜਮੀਰ ਵਾਲਾ ਸਿੱਖ ਬੈਠਾ ਵਾਤੋਂ ਵੀਡੀਓ ਸ਼ੇਅਰ ਕਰੋ ਦੱਸੋ ਦੇ ਵਿਰੋਧ ਕਰੋ ਸਰਕਾਰ ਦੀ ਇਹਨਾਂ ਨੀਤੀਆਂ ਦਾ ਕਿ ਕਿਸ ਤਰ੍ਹਾਂ ਭਾਜਪਾ ਦੇ ਗੁੰਡਿਆਂ ਨੇ ਗੁਰਦੁਆਰੇ ਤੇ ਹਮਲਾ ਕੀਤਾ ਅੱਧੀ ਰਾਤ ਨੂੰ ਰਾਤ ਨੂੰ 3 ਵਜੇ ਕਰੀਬ ਹਮਲਾ ਕੀਤਾ ਹਮਲਾ ਕਰਕੇ ਕੰਨਾਂ ਟੱਪ ਕੇ ਪੁਲਿਸ ਦੀ ਪ੍ਰੈਜੈਂਸ ਪੁਲਿਸ ਨੂੰ ਨਾਲ ਲੈ ਕੇ ਜਿਹੜਾ ਧੜਵੀਂ ਅੰਦਰ ਵੜੇ ਆ ਉਹਨਾਂ ਨੇ ਗੁਰਦੁਆਰੇ ਹਮਲਾ ਕੀਤਾ ਇਹ ਘਟਨਾ ਸਾਬਤ ਕਰਦੀ ਹੈ ਵੀ ਰਾਜਸਥਾਨ ਵਿੱਚ ਤੇ ਬੀਜੇਪੀ ਦੇ ਕਾਰਜਕਾਲ ਵਿੱਚ ਸਿੱਖਾਂ ਦਾ ਪੁਿੱਕ ਕੀ ਹੈਗਾ ਸਿੱਖਾਂ ਪ੍ਰਤੀ ਬੀਜੇਪੀ ਦੀ ਸੋਚ ਕੀ ਹੈ ਸੋ ਸਭ ਨੂੰ ਬੇਨਤੀ ਹੈ ਭਾਈ ਵੀਡੀਓ ਬਹੁਤ ਸ਼ੇਅਰ ਕਰੋ ਦੱਸੋ ਕਿ ਬੀਜੇਪੀ ਦੇ ਗੁੰਡਿਆਂ ਵੱਲੋਂ ਕਿਸ ਤਰ੍ਹਾਂ ਗੁਰਦਵਾਰਿਆਂ 'ਤੇ ਹਮਲੇ ਜਾਰੀ ਹੈ ਤਾਜ਼ੀ ਖ਼ਬਰ ਦੁਰਦਰਾ ਮਹਿਤਾਬਗੜ ਸਾਹਿਬ ਮੰਡੀ ਗੋਲੂ ਵਾਲਾ ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਭਾਈ ਤਰੰਤੇ ਦੇ ਬਾਰੇ ਐਕਸ਼ਨ ਲੋ ਲਾਂਬਧ ਹੋ ਜਲਦੀ ਐਕਸ਼ਨ ਪ੍ਰੋਗਰਾਮ ਦੀ ਕੇ ਜਿੱਥੇ ਸਰਕਾਰ ਦੀ ਨੱਕ ਚ ਨਗੇ ਲਪਾਈ ਜਾਊਗੀ ਉੱਤੇ ਬੀਜੇਪੀ ਦੇ ਤੜਵੀਆਂ ਗੁੰਡਿਆਂ ਤੋਂ गुरुद्वारा मेहताबगढ़ गोलूवाला राजस्थान में बीबी हरमीत कौर है जो उसने गुरुद्वारा साहब पे कब्जा किया हुआ है हाँ जो गुरुद्वारा साहब की अकाल श्री अकाल तख्त साहब की कि किसी तरह मान मर्यादा का पालन नहीं हो रहा जिससे पूरे जो सिख समुदाय है उनके मनो में रोष है बीबी के द्वारा अगर सिख संगत के सिख संगत के द्वारा जब बीबी को इस बात के लिए बीबी का विरोध किया गया तो बी ने उन सभी लोगों के विरोध में खड़ी हो गई और गुरु घर में किसी उसने नहीं दिया जा रहा गुरु घर का गेट बंद कर रखा है इस तरह पूरी जो सिख संगत है वो उसी के रोष में गुरुद्वारा सब के आगे बैठी अपना नाम सिमन कर रही है अभी क्या मांगा अभी मांग हमारी यही है कि जी जो गुरुद्वारा साहब है वो गांव का बना हुआ गुरुद्वारा है जिसे गांव की जो लोकल सिख संगत है और गांव के अदर समाज के सहयोग से बनाया गया है इसलिए इस गुरुद्वारा साहब में जो गांव की कमेटी बनी हुई है वो कमेटी ही इस गुरुद्वारा साहब की देख रेख करे क्योंकि बीबी के द्वारा पिछले जितने सालों से बीबी काबिजिज है गुरुद्वारे का जो भी पैसा है उसको अपने पर्सनली कार्यों के लिए यूज किया जाता है उसके गुरुद्वारा के विकास के कार्य में नहीं लगाया जाता इसलिए यहाँ की सिख संगत की और जो गाँव के सर्व समाज की मांग है कि जो गाँव की सिख कमेटी है वो कमेटी काम करे और अपने हिसाब से जहाँ ग्रंथी लगाए लेकिन बीबी इस बात को न मानते हुए गुरुद्वारे पर कब्जा की हुए अभी भी गुरुद्वारा साहब के दोनों गेट बीबी ने अंदर से बंद करके और त्यारबंद आदमियों के अंदर

चार पांच गांव है जो खरलियाँ गांव के हैं और उसके अलावा जो चार पांच व्यक्ति अपने निहाल परिवार के हैं उन लोगों को मिलाकर एक कमेटी बनाकर प्रशासन को दिखाई है जबकि वो कमेटी किसी भी तरह वैध नहीं है अभी आगे क्या रणनीति है आगे हमारी रणनीति है यदि हम तो सिर्फ है और हम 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 कोई ऐसा तो चाहते नहीं भी हम कोई ऐसा गुरु घर पे अटैक करें या गुरु घर पे जाएं जो बीबी जैसा माहौल बना रही है आप लोगों के माध्यम से एक बात मैं बता देना चाहता हूं कि बीबी पिछले दिनों ये बीबी और एक इनका कोई साथी है टिम्मा जिन लोगों का काम है सिर्फ सांप्रदायिक दंगे भड़काना ਉਹ ਲੋਕ ਪੋਸਟਪੇਡ ਪੋਸਟੇਟ ڈال ਰਹੇ ਹਨ ਕਿ ਇਹ ਜੋ ਕੰਮ ਹੈ ਇਹ ਭਾਜਪਾ ਔਰ ਆਰਐਸਐਸ ਕਰਾਰੀ ਹੈ। ਹੁਣ ਆਪਕੇ ਮਾਧਮ ਸੇ ਮੈਂ ਦਿਖਾ ਦੇਣਾ ਚਾਹਤਾ ਹੂੰ ਕਿ ਜੋ ਸਾਹਮਣੇ ਬੈਠੀ ਸਿੱਖ ਸੰਗਤ ਹੈ ਇਹ ਆਪਕੋ ਆਰਐਸਐਸ ਲੱਗਤੀ ਹੈ ਯਾ ਕੋਈ ਸਿੱਖ ਸੰਗਤ ਲੱਗ ਰਹੀ ਹੈ। ਲੇਕਿਨ ਇਨ ਲੋਗੋ ਕੇ ਦੁਆਰਾ ਇਹ ਚੀਜ਼ ਚਾਹਤੇ ਹੈ ਕਿ ਦੰਗੇ ਵੜਕੀਏ ਔਰ ਹਮ ਜੀਤੇ ਤਾਂ ਲੇਕਿਨ ਜੋ ਸਿੱਖ ਸੰਗਤ ਹੈ ਉਹ ਬੈਠੀ ਆਪਣਾ ਨਾਮ ਸਿਮਰ ਕਰ ਰਹੀ ਹੈ ਜਬ ਤੱਕ ਹਮਾਰਾ ਮਸਲਾ ਨਹੀਂ ਹਲ ਹੋਗਾ ਹਮ ਯਹੀ ਬੈਠੇਗੇ। 4 ਅਕਤੂਬਰ ਦਿਨ ਸ਼ਨੀਵਾਰ ਨੂੰ ਇੱਕ ਬੜੇ ਭੜੇ ਮਨਸੂਬੇ ਲੈ ਕੇ ਬੀਜੇਪ ਗੁਰਦੁਆਰਾ ਮਹਿਤਾਬਗੜ੍ਹ ਸਾਹਿਬ ਤੇ ਹਮਲਾ ਕੀਤਾ ਜਾਊਗਾ। ਤਜਾਰਾ ਵਾਲੀ ਸੋਚ ਕਿ ਗੁਰਦੁਆਰੇ ਮੇਸਤੋਂ ਨੂਬਤ ਕਰਦਾਂਗੇ ਉਹਦੇ ਤਹਿਤ ਇਹ ਹਮਲਾ 4 ਅਕਤੂਬਰ ਦਿਨ ਸ਼ਨੀਵਾਰ ਨੂੰ ਹੋਊਗਾ। ਇਹ ਸਾਰੀ ਗੱਲਬਾਤ ਦੇ ਬਾਬਤ ਬੀਬੀ ਹਰਮੀਤਕੌਰ ਖਾਲਸਾ ਜੋ ਮੰਡੀ ਗੋਲੂ ਵਾਲੇ ਗੁਰਦੁਆਰਾ ਦੀ ਮੁਖ ਸੇਵਾਦਾਰ ਹੈ ਉਹਨੇ ਇੱਕ ਮੇਲ ਪਾਈ ਹੈ ਦੇਸ਼ ਦੇ ਰਾਸ਼ਟਰਪਤੀ ਨੂੰ ਪ੍ਰਾਈਮ ਮਿਨਿਸਟਰ ਨੂੰ ਗ੍ਰਹਿ ਮੰਤਰੀ ਨੂੰ ਰਾਜਸਥਾਨ ਸਰਕਾਰ ਦੇ ਸੀਐਮ ਨੂੰ ਚੀਫ ਜਸਟਿਸ ਸੁਪਰੀਮ ਕੋਰਟ ਨੂੰ ਚੀਫ ਜਸਟਿਸ ਹਾਈ ਕੋਰਟ ਨੂੰ ਮਹਿਲਾ ਯੋਗ ਨੂੰ ਤੇ মিডিਆ ਨੂੰ ਉਹਨੇ ਇਹ ਗੱਲ ਦਾ ਖੱ사 ਜ਼ਾਹਿਰ ਕੀਤਾ ਕਿ ਜਿਸ ਤਰ੍ਹਾਂ ਪਹਿਲਾਂ ਮੰਦਰ ਵਿੱਚ ਇਕੱਠੇ ਹੋ ਕੇ ਇਹਨਾਂ ਨੇ ਜੈ ਸ਼੍ਰੀ ਰਾਮ ਦੇ ਨਾਰੇ ਮਾਰਦੇ ਹੋਏ ਗੁਰਦੁਆਰਾ ਹਮਲਾ ਕੀਤਾ ਉਹ ਚਾਲ ਇਹਨਾਂ ਨੂੰ ਬੜੀ ਪੁੱਠੀ ਪਈ ਕਿਉਂਕਿ ਜਿਸ ਤਰ੍ਹਾਂ ਮੰਦਰ ਤੋਂ ਜਾਣਾ ਇੱਕ ਧਾਰਮਿਕ ਸੋਹਾਰ ਨੂੰ ਲੰਬੂ ਲਾਂ ਲੈਣ ਦੀ ਗੱਲ ਸੀਗੀ ਉਹ ਇਹਨਾਂ ਦੇ ਮਨਸੂਬੇ ਫੇਲ ਹੋ ਗਏ ਤੇ ਉਹਦੇ ਵਿੱਚ ਬੀਜੇਪੀ ਨੂੰ ਸ਼ਰਮਿੰਦਗੀ ਵੀ ਬਹੁਤ ਹੋਈ ਹੁਣ ਇਹਨਾਂ ਨੇ ਰੂਪਰੇਖਾ ਚੇਂਜ ਕਰ ਲਈ ਹੁਣ ਕੀ ਹੈ ਜੋ ਬੀਬੀ ਹਰਮੀਤ ਕੋਰ ਨੇ ਮੇਲ ਵਿੱਚ ਲਿਖਿਆ ਹੈ ਕਿ ਇਹਨਾਂ ਨੇ ਨਕਲੀ ਸਿੱਖ ਤੇ ਨਕਲੀ ਨਿਹੰਗ ਤਿਆਰ ਕੀਤੇ ਆ ਤਾਂ ਕਿ ਨਕਲੀ ਸਿੱਖ ਤੇ ਨਕਲੀ ਨਿਹੰਗ ਅੱਗੇ ਕਰਕੇ ਗੁਰਦੁਆਰਾ ਹਮਲਾ ਕੀਤਾ ਜਾਵੇ ਕਿਉਂਕਿ ਇਹਦੇ ਸਾਰੇ ਪੁਖਤਾ ਸਬੂਤ ਜਿਹੜੇ ਪਹਿਲਾਂ ਜਿਹੜਾ ਹਮਲਾ ਹੋਇਆ ਸੀ ਗੁਰਦੁਰ ਮਹਿਤਾਬਗੜ੍ਹ ਸਾਹਿਬ ਤੇ ਜਿਹੜੇ ਲੋਕ ਉਹ ਹਮਲੇ ਵਿੱਚ ਸ਼ਾਮਲ ਸੀਗੇ ਉਹ ਉਸ ਤੋਂ ਪਹਿਲਾਂ ਇੱਕ ਜਿੱਤਿਆ ਹੋਇਆ ਐਮਐਲਏ ਬੀਜੇਪੀ ਦੇ ਇੱਕ ਹਾਰੇ ਹੋਏ ਐਮਐਲਏ ਦਰਬਾਰ 'ਚ ਬੈਠੇ ਸੀਗੇ ਉਹਦੀਆਂ ਫੋਟੋਆਂ ਉਹਦੀ ਵੀਡੀਓ ਸਾਰੀਆਂ ਸਿੱਖ ਜਥੇਬੰਦੀਕਰ ਕੋਲ ਪਹੁੰਚ ਚੁੱਕੀ ਹੈ ਹੁਣ ਵੀ ਇੱਕ ਜਿੱਤਿਆ ਤੇ ਖਾਰਿਆ ਐਮਐਲਏ ਜ਼ੋਰ ਲਾ ਰਹੇ ਹੈ ਕਿ ਕਿਸੇ ਤਰੀਕੇ ਸਿੱਖਾਂ ਦੀ بلند ਆਵਾਜ਼ ਨੂੰ ਇਸ ਸਥਾਨ ਤੋਂ ਬੰਦ ਕੀਤਾ ਜਾਵੇ ਇਹ ਮਨਸੂਬੇ ਲੈ ਕੇ ਇਨਾਂ ਨੇ ਚਾਰ ਤਿਰੰਗ ਹਮਲਾ ਕਰਨਾ ਹੈ ਜਿਹਦੇ ਬਾਰੇ ਅਸੀਂ ਵੀ ਪ੍ਰਸ਼ਾਸਨ ਨੂੰ ਸੂਚਿਤ ਕੀਤਾ ਇਸ ਵੀਡੀਓ ਰਾਈ ਵੀ ਦੱਸ ਰਹੀਆਂ ਕਿਉਂਕਿ ਜੇ ਹਮਲਾ ਹੋਇਆ ਉਹਦੇ ਨਤੀਜੇ ਬੜੇ ਘਾਤਕ ਨਿਕਲਣਗੇ ਇਹਦੇ ਵਿੱਚ ਕੋਈ ਦੋ ਰਵਨੀ ਕਿ ਸਭ ਤੋਂ ਪਹਿਲਾਂ ਸਤਕਾਰ ਗੁਰੂ ਗ੍ਰੰਥ ਸਾਹਿਬ ਦਾ ਇਸ ਕਰਕੇ ਜੋ ਸਿੰਘਾਂ ਨੇ ਬੀਬੀ ਹਰਮੀਤਕੌਰ ਨੇ ਰੂਪਰੇਖਾ ਲਕੀ ਹੈ ਕਿ ਹਮਲੇ ਦੀ ਸੂਰਤ ਵਿੱਚ ਸਭ ਤੋਂ ਪਹਿਲਾਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਉਹਨਾਂ ਸੁਖਾਸਣ ਕਰਕੇ ਸਤਿ ਸ਼ਕਨ ਬਿਰਾਜਮਣ ਕੀਤਾ ਜਾਊਗਾ ਤੇ ਫਿਰ ਸਿੱਖ ਜਥੇਬੰਦੀਆਂ ਮੋਰਚਾ ਲਾਣ ਗਈਆਂ ਮੈਂ ਸਪਸ਼ਟ ਕਰਦਾ ਕਿ ਸ਼੍ਰੀ ਕਾਲ ਤਖਸਾ ਵੱਲੋਂ ਸ਼੍ਰੋਮਣੀ ਕਮੇਟੀ ਵੱਲੋਂ ਹੁਕਮ ਆ ਚੁੱਕਿਆ ਹੈ ਕਿ ਜੇ ਕਿਸੇ ਨੂੰ ਦਿੱਕਤ ਹੈ ਕੋਈ ਸ਼ਿਕਾਇਤ ਹੈ ਸ਼੍ਰੀ ਕਾਲ ਤਖਸਾ ਤੇ ਤੁਸੀਂ ਦਰਜ ਕਰਾ ਸਕਦੇ ਹੋ ਉਹ ਸ਼ਿਕਾਇਤ ਉੱਥੇ ਪਹੁੰਚ ਵੀ ਗਈ ਹੈ ਬੀਬੀ ਹਰਮੀਤ ਕੋਰ ਨੇ ਵੀ ਉੱਥੇ ਆਪਣੀ ਸ਼ਿਕਾਇਤ ਭੇਜ ਦਿੱਤੀ ਹੈ ਪਰ ਇਹ ਲੋਕ ਕਹਿੰਦੇ ਵੀ ਅਸੀਂ ਨਾ ਤਾਂ ਕਾਲ ਤਖਸਾ ਬੰਦੇ ਆ ਨਾ ਅਸੀਂ ਤਕਸੀ ਦਮਦਵਾ ਸਾਹਿਬ ਮੰਦੇ ਆ ਨਾ ਅਸੀਂ ਐਸਜੀਬੀਸੀ ਮੰਦੇ ਆ ਸਾਡੀ ਸੈਂਟਰ ਸਰਕਾਰ ਹੈ ਸਾਡੀ ਸੇਡ ਸਰਕਾਰ ਹੈ ਤੇ ਜਿਹੜਾ ਸਾਡਾ ਹਿੰਦੂ ਰਾਸ਼ਟਰ ਸੁਪਨਾ ਹੈ ਅਸੀਂ ਉਸ ਦੇ ਮੁਤਾਬਕ ਆਪਣਾ ਕੰਮ ਕਰਾਂਗੇ ਤੇ ਸਿੱਖਾਂ ਨੂੰ ਇਹ ਗੱਲ ਗੁਵਾਰਾ ਨਹੀਂ ਹੈ ਕਿ ਕੋਈ ਚੜ ਕੇ ਆਵੇ ਗੁਰਦਵਾਰ ਸਾਹਿਬ ਤੇ ਤੇ ਬੀਬੀ ਹਰਮੀਤ ਕੌਰ ਨੇ ਉਸ ਮੇਲ ਵਿੱਚ ਇੱਕ ਬੜਾ ਸਪਸ਼ਟ ਲਿਖਿਆ ਹੈ ਕਿ ਸਾਡੀ ਸਿੱਖੀ ਪਰੰਪਰਾ ਸਾਡੀ ਰਵਾਇਤ ਹੈ ਕਿ ਨੇਵਕਿਆ ਇਹਨੂੰ ਦੇਗ ਤੇ ਚੜ ਕੇ ਆਇਨੂੰ ਤੇਗ ਉਹ ਮਿਲੂਗੀ ਹੁਣ ਭਾਵੇਂ ਕੋਈ ਨਕਲੀ ਨਿਹੰਗ ਆਣ ਪਾਵੇਂ ਪੱਗਾ ਚ ਸਿਰਫ ਸਾਨ ਵਾਲੇ ਸਿੱਖ ਆਣ ਉਥੇ ਜੇ ਕਿਸੇ ਹਮਲਾ ਕੀਤਾ ਉਹਦੇ ਨਤੀਜੇ ਬੜੇ ਘਾਤਕ ਹੋਣਗੇ ਮੈਂ ਸਪਸ਼ਟ ਕਰਦਾ ਬੀਬੀ ਉਸ ਸਥਾਨ ਤੋਂ ਆਦੇਸ਼ ਐਸਜੀਪੀਸੀ ਦਾ ਤਖਸਾ ਵੱਲ ਦੇਸਿਆ ਨਹੀਂ ਨਿਕਲੇਗੀ ਉਹਦੀ লাশ ਹੀ ਬਾਹਰ ਨਿਕਲ ਸਕਦੀ ਹੈ ਜੇ ਉਹ ਮਰ ਗਈ ਤੇ ਤੁਸੀਂ ਪਹਿਲਾਂ ਮਰੋਗੇ 20 ਸਾਲ ਹਸਤੇ ਜੇ ਤੁਸੀਂ ਮਰ ਗਏ ਫੇਰੀ ਮਰੇ ਹੋ ਇਸ ਕਰਕੇ ਇਹ ਮਨਸੂਬੇ ਤਿਆਗ ਦਿਓ ਮੈਂ ਸਿਟਿੰਗ ਐ ਮੇਰੇ ਐਮ ਐਲ ਏ ਤੇ ਬੀ ਜੀ ਪੀ ਦੇ ਬੰਦੇ ਦੱਸਦਾ ਇਹ ਲੰਬੂ ਲੱਗ ਗਿਆ ਨਾ ਇਹਦਾ ਸੇਕ ਬਹੁਤ ਦੂਰ ਤੱਕ ਜਾਊਗਾ ਪਰਿਵਾਰਾਂ ਦੇ ਪਰਿਵਾਰ ਦੇ ਪਿਛੋਕੜ ਨਿਕਲਣਗੇ ਦੇ ਵਿੱਚ ਤੇ ਸਾਰੇ ਉਮਰ ਦਾ ਕਲੰਕ ਤੁਹਾਡੇ ਮੱਥੇ ਲੱਗੂਗਾ ਜੇ ਕਿਸੇ ਨੇ ਭੈੜੇ ਮਨਸੂਬਿਆਂ ਨਾਲੇ ਗੁਰਦੁਆਰਾ ਮਹਿਤਾਬ ਕਰਤੇ ਅਟੈਕ ਕੀਤਾ ਹਰ ਬੰਨੇ ਇਹਦਾ ਸੇਕ ਜਾਊਗਾ ਸੋ ਜਿੱਥੇ ਬੀਬੀ ਹਰਜੀਤਕੌਰ ਨੇ ਸਰਨ ਮੇਲ ਪਾ ਕੇ ਜਿਹੜੇ ਸਥਿਤੀ ਤੋਂ ਜਾਣੂ ਕਰਾਤਾ ਮੈਂ ਵੀ এসਜੀਪੀਸੀ ਧਰਮ ਪ੍ਰਚਾਰ ਕਮੇਟੀ ਦਾ ਚੇਅਰਮੈਨ ਹੁਣਾਂ ਤੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਸਟੇਟ ਗਵਰਨਮੈਂਟ ਨੂੰ ਸੀਐਮ ਭਜਨ ਲਾਲ ਨੂੰ ਸਭ ਨੂੰ ਪਹਿਲਾਂ ਇਨਵੋਲਵ ਕਰ ਰਹੇ ਹਾਂ ਕਿ ਜੇ ਗੁਰਦੁਆਰਾ ਸਾਹਿਬ ਤੇ ਅਟੈਕ ਹੋਇਆ ਜੇ ਕਿਸੇ ਸੰਘ ਨੇ ਬੀਜੇਪੀ ਨੇ ਗੈਰ ਸਿੱਖ ਨੇ ਜਾਂ ਨਕਲੀ ਸਿੱਖਾ ਨੇਂਗਾਂ ਨੇ ਗੁਰਦੁਆਰਾ ਸਾਹਿਬ ਅਟੈਕ ਕੀਤਾ ਉਹਦੀ ਸਾਰੀ ਜ਼ਿੰਮੇਵਾਰੀ ਸਰਕਾਰ ਦੀ ਤੇ ਪ੍ਰਸ਼ਾਸਨ ਦੀ ਹੋਊਗੀ ਇਸੇ ਕਰਕੇ ਅਸੀਂ ਹਾਈ ਕੋਰਟ ਦੇ ਚੀਫ ਜਸਟਿਸ ਸੁਪਰੀਮ ਕੋਰਟ ਦੇ ਚੀਫ ਜਸਟਿਸ ਤੱਕ ਨੂੰ ਮੇਲ ਪਾ ਕੇ ਸੂਚਨਾ ਦੇ ਚੁੱਕੇ ਹਾਂ ਰੱਬ ਅਮੇਰ ਕਰੇ ਇਹਨਾਂ ਨੂੰ ਸਮੱਤ ਮਿਲੇ ਤੇ ਆਪਣੇ ਮਸੂਬੇ ਤਿਆਗਣ ਨਹੀਂ ਤਾਂ ਜੋ ਤੁਧ ਭਾਵੇਂ ਨਾਨਕਾ ਸਾਈ ਗੱਲ ਚੰਗੀ ਗੁਰੂ ਸਾਹਿਬ ਦੇ ਸਤਕਾਰ ਵਾਸਤੇ ਰਾਖੀ ਵਾਸਤੇ ਸਿੱਖ ਕੌਮ ਲੜੇਗੀ ਲੜੀ ਸੀ ਤੇ ਲੜਦੀ ਰਹੀ ਹੈ ਇਸ ਕਰਕੇ ਸਭ ਨੂੰ ਬੇਨਤੀ ਹੈ ਸਿੱਖ ਜਥੇਬੰਦੀਆਂ ਨੂੰ ਕਿ ਹਮਲਾ ਹੋਣ ਦੀ ਸੂਰਤ ਵਿੱਚ ਆਪਣਾ ਘਰਾਂ ਚੋਂ ਬਾਹਰ ਨਿਕਲੋ ਤੇ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਵਾਸਤੇ ਰਾਕੀ ਵਾਸਤੇ ਸਾਰੇ ਕੋਮ ਲਾਂਬੰਧ ਹੋਵੇ ਤੋ ਸਿੱਖਾਂ ਨਾਲ ਜੁੜੀ ਵੱਡੀ ਖਬਰ ਸਾਹਮਣੇ ਆਈ ਹੈ ਗੁਰਦੁਆਰਾ ਮਹਿਤਾਬਗੜ ਗੋਲੂ ਵਾਲਾ ਤੇ ਅੱਧੀ ਰਾਤ ਨੂੰ ਹਮਲੇ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ ਸਿੱਖਾਗੂ ਤੇਜਿੰਦਰਪਾਲ ਸਿੰਘ ਟੀਮਾਂ ਨੇ ਦਾਵਾ ਕੀਤਾ ਕਿ ਕੰਦਾ ਟੱਪ ਕੇ ਅਣਪਛਾਤੇ ਹਥਿਆਰਬੰਦ ਲੋਕ ਅੰਦਰ ਵੜੇ ਕਈ ਸੁੱਤੇ ਹੋਏ ਸੰਗਾਂ ਦੇ ਸੱਟਾਂ ਮਾਰੀਆਂ ਇਸ ਵਿੱਚ ਕੁਝ ਬੱਚੇ ਵੀ ਸ਼ਾਮਲ ਨੇ ਜ਼ਖਮੀਆਂ ਦੇ ਬਾਣੇ ਖੂਨ ਨਾਲ ਲਤਪਤ ਨੇ ਤੇ ਇੱਕ ਬੱਚਾ ਖੂਨ ਦੀ ਉਲਟੀ ਕਰਦਾ ਦਿਖਾਈ ਦਿੰਦਾ ਹੈ ਇਸ ਹਮਲੇ ਦੀਆਂ ਚਰਚਾਵਾਂ ਪਹਿਲਾਂ ਤੋਂ ਚੱਲ ਰਹੀਆਂ ਸਨ ਖੁਦ ਮੁੱਖ ਸੇਵਾਦਾਰ ਬੀਬੀ ਹਰਮੀਤ ਕੌਰ ਖਾਲਸਾ ਨੇ ਰਾਸ਼ਟਰਪਤੀ ਰਾਜਸਥਾਨ ਦੇ ਮੁੱਖਮੰਤਰੀ ਤਰੀ ਨੂੰ ਹਮਲੇ ਬਾਰੇ ਚਿੱਠੀਆਂ ਲਿਖੀਆਂ ਸਨ ਇਹ ਮਾਮਲਾ ਕੋਈ ਤਾਜ਼ਾ ਨਹੀਂ ਸਗੋਂ ਪਿਛਲੇ ਕੁਝ ਸਮੇਂ ਤੋਂ ਲਗਾਤਾਰ ਗਰਮਾਇਆ ਹੋਇਆ ਇਹ ਕਿਹਾ ਜਾ ਰਿਹਾ ਕਿ ਕਮੇਟੀ ਨੂੰ ਲੈ ਕੇ ਰੌਲਾ ਚੱਲ ਰਿਹਾ ਇੱਕ ਤਰ ਕਹਿੰਦੀ ਹੈ ਕਿ ਬੀਜੇਪੀ ਗੁਰਦੁਆਰਾ ਸਾਹਿਬ ਤੇ ਕਬਜ਼ਾ ਕਰਨਾ ਚਾਹੁੰਦੀ ਹੈ ਦੂਜੀ ਤਰ ਕਮੇਟੀ ਤੇ ਸਵਾਲ ਖੜੇ ਕਰ ਰਹੀ ਹੈ ਦੋਵੇਂ ਤਰ੍ਹਾਂ ਦੇ ਬਿਆਨ ਤੁਹਾਨੂੰ ਸੁਣਾ ਦਿੰਨੇ ਆਂ ਕਾਗੜ ਬੰਦੇ ਸੀ ਜਿਹਨੂੰ ਸੰਸਦ ਕਾਗੜ ਬੰਦੇ ਸ਼ਮਲਾ ਕਰਨ ਵਾਲੇ ਮੈਂ ਆਕਾਸ਼ਦੀਪ ਨੂੰ ਪਛਾਣਦਾ ਜੀ ਆਕਾਸ਼ਦੀਪ ਨੂੰ ਇੱਕ ਪ੍ਰਤੀਪਾ ਉੱਥੇ ਲੰਬਾ ਉਹਨਾਂ ਦਾ ਹਾਂ ਜੀ ਉਹ ਮੇਰੇ ਪਰ ਦੋ ਜਾਨਾਂ ਨੂੰ ਮਜਾ ਆਦਾ ਬਾਕੀ ਪਿੰਡ ਦੀ ਮੰਦਿਰ ਸੀ ਤੁਸੀਂ ਤੁਸੀਂ ਸੁੱਤੇ ਹੋਏ ਸੀਗੇ ਸੁੱਤਿਆਂ ਤੇ ਸਾਡੇ ਹਮਲਾ ਕੀਤਾ ਜੀ ਆ ਜੀ ਏਡੇ ਸੁਰਮੇ ਸੀ ਦਸ ਕੇ ਆਉਂਦੇ ਚੜ ਗਿਆ ਮੈਂ ਆਹ ਪਹੁੰਚਾ ਸੁੱਤਿਆਂ ਤੇ ਸਾਡੇ ਹਮਲਾ ਕੀਤਾ 10 ਜੀ ਆਉਂਦੇ ਜੇ ਏਡੇ ਸੁਰਮੇ ਸੀ ਤੇ ਫਿਰ ਪਤਾ ਲੱਗਦਾ ਕੋਈ ਨਹੀਂ ਪੁੱਤ ਕਦੇ ਦਾਦੇ ਦੀਆਂ ਕਦੇ ਪੋਤੇ ਦੀਆਂ ਸਮਾਂ ਤੇ ਆਈ ਜਾਣਾ ਜਿਸ ਤਰ੍ਹਾਂ ਰਾਜਸਥਾਨ ਵਿੱਚ ਸਿੱਖ ਜਥੇਬੰਦਿਆਂ ਨੂੰ ਖੁਦਸ਼ਾ ਸੀਗਾ ਉਹਦੇ ਮੁਤਾਬਕ ਆ ਅੱਜ ਅੱਧੀ ਰਾਤ ਨੂੰ ਤਕਰੀਬਨ 2:30 ਵੀ ਦੇ ਕਰੀਬ ਗੁਰਦੁਆਰਾ ਮਹਿਤਾਬਗੜ੍ਹ ਸਾਹਿਬ ਵਿਖੇ ਭਾਜਪੀ ਦੇ ਗੁੰਡਿਆਂ ਵੱਲੋਂ ਹਮਲਾ ਕੀਤਾ ਗਿਆ। ਕਈ ਸਿੰਘ ਜਖਮੀ ਹੋਏ। ਕਈ ਮੋਤ ਦੇ ਕਗਾਰ ਤੇ ਬੈਠੇ ਆ ਬੜੀ ਗਹਿਗਾ ਚ ਲੜਾਈ ਹੋਈ। ਪੁਲਿਸ ਦੀ ਸ਼ਹਿਤੇ ਪੁਲਿਸ ਦੀ ਸ਼ਹਿਤੇ ਉਸ ਗੁਰਦੁਆਰਾ ਸਾਹਿਬ ਉੱਪਰ ਕਬਜ਼ਾ ਕੀਤਾ ਗਿਆ। ਬੀਬੀ ਹੁਣਾ ਦਾ ਨਿਰਮਨ ਸਿੰਘ ਖਰਲੀ ਹੁਣਾ ਦਾ ਹਜੇ ਤੱਕ ਕੋਈ ਪਤਾ ਨਹੀਂ ਲੱਗਿਆ ਕਿ ਉਹ ਕਿੱਥੇ ਹੈ। ਕਈ ਸਿੰਘ ਹਸਪੀਟਲ ਚ ਹੈ। ਕਈਆਂ ਨੂੰ ਸੱਟਾਂ ਵੱਜੀਆਂ। ਸੋ ਸਾਰੀ ਸਿੱਖ ਜਥੇਬੰਦੀਆਂ ਸਾਰੀ ਸੰਗਤਾਂ ਨੂੰ ਬੇਨਤੀ ਹੈ ਭਾਈ ਵੱਤ ਵੱਤ ਕਮਰ ਕੱਸ ਕੇ ਕਰੋ ਜਲਦੀ ਕਾਲ ਦਿੱਤੀ ਜਾਊਗੀ ਸਾਰੇ ਬੰਦੇ ਆਪਾਂ ਪਹੁੰਚ ਕੇ ਗੁਰਦੁਆਰਾ ਯਾਦ ਕਰਾਵਾਂਗੇ ਇਸ ਕਰਦਾ ਪਹਿਲਾਂ ਪਤਾ ਸੀਗਾ ਕਿ ਭਾ ਜੀਪੀ ਦੇ ਸ਼ਹਿਰ ਤੇ ਗੁਰਦੁਆਰੇ ਤੇ ਹਮਲਾ ਹੋਊਗਾ ਇਸੇ ਕਰਕੇ ਸਭ ਨੂੰ ਪਹਿਲਾਂ ਇਨਫੋਰਮ ਕੀਤਾ ਗਿਆ ਸੀਗਾ ਪਰ ਲਗਾਤਾਰ ਰਾਜਸਥਾਨ ਵਿੱਚ ਜਿਸ ਤਰ੍ਹਾਂ ਸਿੱਖਾਂ ਨਾਲ ਤੱਕੇ ਹੋ ਰਹੇ ਹੈ ਜਿਸ ਤਰ੍ਹਾਂ ਗੁਰਦੁਆਮਾਂ ਤੇ ਹਮਲੇ ਹੋ ਰਹੇ ਹੈ ਤਜਾਰਾ ਕਾਂਡ ਵਿੱਚ ਜੋ ਇਹਨਾਂ ਨੇ ਕੈਸੀ ਬੀਜੇਪੀ ਨੇ ਅੱਜ ਪ੍ਰਤੱਖ ਨਜ਼ਰ ਆਣ ਲੱਗਿਆ ਵੀ ਗੁਰਦੁਆਰੇ ਤੇ ਕਿਸ ਤਰ੍ਹਾਂ ਬੀਜੇਪੀ ਦੇ ਗੁੰਡੇ ਹਮਲੇ ਕਰ ਰਹੇ ਆ ਬੜੇ ਸਿੰਘ ਜ਼ਖਮੀ ਹੋਏ ਆ ਕਈ ਹਸਪੀਟਲ ਚ ਆ ਕਈਆਂ ਦਾ ਪਤਾ ਨਹੀਂ ਲੱਗ ਰਿਹਾ ਕਈ ਲਪਤ ਆ ਅਣਖੱਤੇ ਬੰਦੇ ਰਾਤ ਨੂੰ 2:30 ਵਜੇ ਦੇ ਕਰੀਬ ਕੰਧਾਂ ਟੱਪ ਕੇ ਪਿਛਲੀਆਂ ਕੰਧਾਂ ਟੱਪ ਕੇ ਪੁਸ ਦੀ ਪ੍ਰੈਜੈਂਸ ਦੇ ਵਿੱਚ ਅੰਦਰ ਵੜੇ ਆ ਅੰਦਰ ਵੜ ਕੇ ਹਮਲਾ ਕੀਤਾ ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਆ ਭਾਈ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ ਗੁਰਦੁਆਰਾ ਮਹਿਤਾਬਗੜ ਸਾਹਿਬ ਮੰਡੀ ਗੋਲੂ ਵਾਲਾ ਵਿਖੇ ਬੀਜੇਪੀ ਦੇ ਗੁੰਡਿਆਂ ਵੱਲੋਂ ਸੰਘਿਆਂ ਦੇ ਗੁੰਡਿਆਂ ਵੱਲੋਂ ਹਮਲਾ ਕੀਤਾ ਗਿਆ ਹਮਲੇ 'ਚ ਬੜੇ ਸੰਘ ਜਖਮੀ ਹੋਏ ਆ ਕਈ ਮੌਦੇ ਸ਼ਹੀਦਿਆਂ ਦੇ ਕਗਾਰ ਤੇ ਬੈਠੇ ਆ ਬੀਬੀ ਹਰਮੀਤ ਕੋਰ ਦਾ ਭਾਈ ਨਰਮਨ ਜ਼ਖਰਲੀਆਂ ਵਰਗੇ ਸਿੰਘਾਂ ਦਾ ਕੋਈ ਪਤਾ ਨਹੀਂ ਕਿ ਉਹ ਕਿੱਥੇ ਹੈਗੇ ਆ ਨਾ ਉਹ ਲਪਤਾ ਹਨ ਸੋ ਸਾਰੀ ਸੰਗਤਾਂ ਨੂੰ ਬੇਨਤੀ ਹੈ ਭਾਈ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ ਦੱਸੋ ਲੋਕਾਂ ਨੂੰ ਦੱਸੋ ਵੀ ਰਾਜਸਥਾਨ 'ਚ ਕਿਸ ਤਰ੍ਹਾਂ ਬੀਜੇਪੀ 'ਤੇ ਅਟੈਕ ਕੀਤਾ ਗਿਆ ਸਿੱਖ ਜਥੇਬੰਦੀਆਂ ਨੂੰ ਬੇਨਤੀ ਹੈ ਸਿੱਖ ਜਥੇਬੰਦੀਆਂ ਨੂੰ ਬੇਨਤੀ ਹੈ ਕਿ ਸਿੱਖ ਜਥੇਬੰਦੀਆਂ ਤੁਰੰਤ ਇਕੱਠੀਆਂ ਹੋਣ ਅਤੇ ਇਹਦੇ ਬਾਰੇ ਕੋਈ ਠੋਸ ਫੈਸਲਾ ਲਿਆ ਜੂਗਾ ਇੱਕ ਗੁਰਦੁਆਰਾ ਨਹੀਂ ਹੁਣ ਕਈ ਗੁਰਦੁਆਰਿਆਂ 'ਤੇ ਅਟੈਕ ਹੋਣਗੇ ਜੋ ਮਨਸ਼ਾ ਸੀ ਭਾਜਪੀ ਦੀ ਜੋ ਗੁੰਡਿਆਂ ਦੀ ਮਨਸ਼ਾ ਸੀ ਸਰਕਾਰ ਦੀ ਵੀ ਗੁਰਦੁਆਰੇ ਜਿੱਥੇ ਗੁਰਦੁਆਰ ਸਿੱਖੀ ਸਿਧਾਂਤਾਂ ਦੀ ਗੱਲ ਹੁੰਦੀ ਹੈ ਜਿੱਥੇ ਸਿੱਖੀ ਸੰਘਰਸ਼ਾਂ ਦੀ ਗੱਲ ਹੁੰਦੀ ਹੈ ਉਹ ਸਥਾਨ ਨਿਸ਼ ਤੋਂ ਨਬੂਤ ਕਰ ਦਿੱਤੇ ਜਾਣ ਇਹਦੇ ਤਹਿਤ ਅੱਜ ਫਿਰ ਸਵੇਰੇ ਅੱਧੀ ਰਾਤ ਨੂੰ ਸੋ ਸਾਰੀ ਜਿਥੇ ਮੈਂ ਬੇਨਤੀ ਹੈ ਭਾਈ ਵੱਧ ਤੋਂ ਵੀਡੀਓ ਸ਼ੇਅਰ ਕਰੋ ਗੁਰਦੁਆਰ ਲਗਾਤਾਰ ਸਿੰਘਾਂ ਦੇ ਫੋਨ ਆ ਰਹੇ ਐ ਸੋ ਸਭ ਨੂੰ ਬੇਨਤੀ ਐ ਭਾਈ ਵੀ ਗੁੰਡਿਆਂ ਵੱਲੋਂ ਜੋ ਖਰਚਾ ਜੜ ਕੀਤਾ ਸੀ ਅਸੀਂ ਲਗਾਤਾਰ ਪਿੱਛੇ ਵੀ ਪਰਸੋਂ ਵੀ ਕੀਤਾ ਸੀਗਾ ਕਿ ਭਾਜਪੀ ਨੇ ਇਹ ਧਾਰ ਲਿਆ ਉਹਨਾਂ ਦੇ ਐਮਐਲਏ ਉਹ ਗੁੰਡਿਆਂ ਨੇ ਕਿ ਗੁਰਦੁਆਰਾ ਅਟੈਕ ਕਰਾਂਗੇ ਉਹਦੇ ਬਾਰੇ ਅਸੀਂ ਬਗਾਦਾ ਮੇਲ ਕੀਤੀ ਸੀਗੀ ਸੁਪਰੀਮ ਕੋਰਟ ਚੀਫ ਜਸਟਿਸ ਸਰਕਾਰ ਨੂੰ ਗ੍ਰਹਿ ਮੰਤਰੀ ਨੂੰ ਇਹਦੇ باوجود ਜੇ ਗੁਰਦੁਆਰ ਤੇ ਹਮਲਾ ਇਹ ਗੱਲ ਸਾਬਤ ਕਰਦਾ ਹੈ ਕਿ ਸਰਕਾਰ ਦੀ ਮਨਸ਼ਾ ਕੀ ਹੈ ਸਰਕਾਰ ਕਿਸ ਤਰ੍ਹਾਂ ਗੁਰਦੁਆਰੇ ਦੇ ਕਾਬਜ਼ ਹੋ ਰਹੀ ਆ ਉਹ ਗੁੰਡੇ ਗੁਰਦੁਆਰੇ ਦੇ ਅੰਦਰ ਵੱੜ ਚੁੱਕੇ ਆ ਬੀਬੀ ਹਰਮੀਤ ਕੋਰ ਰਾਨਾ ਦਾ ਕੋਈ ਪਤਾ ਨਹੀਂ ਗਿਆ ਕਈ ਸਿੰਘ ਜ਼ਖਮੀ ਆ ਜੋ ਉਥੇ ਹਸਪITAL ਲਈ ਐਡਮਿਟ ਆ ਗਿਆ ਕਈ ਸਿੱਧਿਆਂ ਦੇ ਕਗਾਰ ਤੇ ਬੈਠੇ ਆ ਸੋ ਭਾਈ ਵੱਧ ਤੋਂ ਸਾਰੀ ਸੰਗਤ ਜਿਹੜੀ ਐ ਵੀਡੀਓ ਸ਼ੇਅਰ ਕਰੇ ਗੁਰਦੁਆਰੇ ਮਹਿਤਾਬਗੜ ਸਾਹਿਬ ਮੰਡੀ ਗੋਲੂ ਵਾਲਾ ਰਸਤੇ ਨੇ ਵਿਖੇ ਮੌਜੂਦ ਐ ਪਿਛਲੇ ਕਈ ਦਿਨਾਂ ਤੋਂ ਕਿਉਂਕਿ ਇਸ ਸਥਾਨ ਤੋਂ ਹਮੇਸ਼ਾ ਹੀ ਸਿੱਖਿਸਤਾਂ ਦੀ ਗੱਲ ਹੁੰਦੀ ਹੈ ਸਿੱਖੇ ਜਿੰਨੇ ਵੀ ਕਿਰਪਾਨਾ ਉਤਰੀਆਂ ਸਿੱਖਾਂ ਦੀਆਂ ਦਸਤਾਰਾਂ ਲਾਈਆਂ ਪੇਪਰਾਂ ਰੋਕਿਆ ਗਿਆ ਵੋਟਪੰਤ ਰੋਕਿਆ ਗਿਆ ਹਰ ਉਸ ਗੱਲ ਵਿੱਚ ਇੱਥੋਂ ਦੇ ਸਿੱਖਾਂ ਨੇ ਮੰਡੀ ਗੋਲੂ ਵਾਲਾ ਬੀਬੀ ਹਰਬੀਤ ਕੋਹੜਾ ਨੇ ਬੜਾ ਵੱਡਾ ਪ੍ਰੋਟੈਸਟ ਕੀਤਾ ਇਸ ਗੱਲ ਦਾ ਸਰਕਾਰ ਨੂੰ ਗੁੱਸਾ ਸੀਗਾ ਭਾਜਪਾ ਨੂੰ ਗੁੱਸਾ ਸੀਗਾ ਕਿ ਜਿੱਕ ਜਿੱਤੇ ਬੰਦਿਆ ਸਾਡਾ ਵਿਰੋਧ ਕਰ ਰਹੀ ਹੈ ਸੋ ਗੁਰਦੁਆਰਾ ਮਹਿਤਾਬਗੜ੍ਹ ਸਾਹਿਬ ਮੰਡੂ ਮੰਡੀ ਗੋਲੂ ਵਾਲੇ ਵਿਖੇ ਰਾਤ 2:30 ਵਜੇ ਅਟੈਕ ਹੋਇਆ ਆਂ ਬੱਚਤ ਤੇ ਲੋਕ ਕੰਦਾ ਟੱਪ ਕੇ ਅੰਦਰ ਵੜੇ ਆ ਕਈ ਸਿੰਘ ਜ਼ਖਮੀ ਹੋਏ ਆ ਬੀਬੀ ਹਰਮੀਤਕਰ ਹੋਣੀ ਭਾਈ ਨਿਰਮਨ ਜਖਮੀਆਂ ਲੱਭਤਾ ਕੋਈ ਪਤਾ ਨਹੀਂ ਲੱਗ ਰਿਹਾ ਪੁਸ ਦੀ ਸ਼ਹਿਤ ਤੇ ਸਰਕਾਰ ਦੀ ਸ਼ਹਿਤ ਕਹਿੰਦੇ ਬਾਬੂ ਜੂ ਅਟੈਕ ਹੋਇਆ ਸੋ ਸਾਰਿਆਂ ਨੂੰ ਬੇਨਤੀ ਹੈ ਭਾਈ ਵੱਧ ਤੋਂ ਉਹ ਸੰਗਤ ਜਿਹੜੀ ਆ ਉਹ ਤਿਆਰ ਪਰ ਤਿਆਰ ਹੋਵੇ ਇਹ ਵੀਡੀਓ ਸ਼ੇਅਰ ਕਰੋ ਸਰਕਾਰ ਦੇ ਹਰ ਕਿਤੇ ਕੰਮ ਦਾ ਮੂੰਹ ਤੋੜ ਜਵਾਬ ਦੇਵਾਂਗੇ ਦੱਸਾਂਗੇ ਸਰਕਾਰਾਂ ਨੂੰ ਕਿ ਕਿੱਦਾਂ ਗੁਰਦੁਆਰੇ ਤੇ ਅਟੈਕ ਹੁੰਦੇ ਆ ਕਿੱਦਾਂ ਗੁਰਦੁਆਰੇ ਤੇ ਹਮਲੇ ਹੁੰਦੇ ਆ ਉਹਨਾਂ ਗੁੰਡਿਆਂ ਤੇ ਧੜੀਆਂ ਨੂੰ ਦੱਸਾਂਗੇ ਜਾਂ ਦੀ ਬਾਜ਼ੀਆਂ ਲਾ ਕੇ ਦੱਸਾਂਗੇ ਜਿਨ੍ਹਾਂ ਨੇ ਗੁਰਦੁਆਰਾ ਅਟੈਕ ਕੀਤਾ ਸੋ ਸਾਰੀ ਸੰਗਤਾਂ ਨੂੰ ਬੇਨਤੀ ਹੈ ਕਿ ਪਾਈ ਸਰ ਜਥੇਬੰਦੀਆਂ ਨੂੰ ਕਮਰ ਕੱਸੇ ਕਰੋ ਤਿਆਰ ਕਰੋ ਹਰ ਗੱਲ ਦਾ ਮੂੰਹ ਤੋੜ ਜਵਾਬ ਦੇਵਾਂਗੇ ਅੰਦਰ ਕਿਸ ਤਰ੍ਹਾਂ ਗੁਰੂ ਸਾਹਿਬ ਦੇ ਸਰੂਪਾਂ ਦੀ ਬੇਇੱਜ਼ਤੀ ਹੋਈ ਕਿਸ ਤਰ੍ਹਾਂ ਸਿੰਘਾਂ ਤੇ ਹਮਲਾ ਹੋਇਆ ਕਿਸ ਤਰ੍ਹਾਂ ਇੱਕ ਬੀਬੀ ਇੱਕ ਔਰਤ ਤੇ ਹਮਲਾ ਕੀਤਾ ਕਿ ਗੁੰਡਿਆਂ ਧੜੀਆਂ ਵੱਲੋਂ ਸੋ ਸਭ ਨੂੰ ਬੇਨਤੀ ਹੈ ਕਿ ਪਾਈ ਇਹ ਵੀਡੀਓ ਜਿੰਨਾ ਹੋ ਸਕੇ ਸ਼ੇਅਰ ਕਰੋ ਦੱਸੋ ਵੀ ਰਾਜਸਥਾਨ ਸਰਕਾਰ ਵਿੱਚ ਕਿਸ ਤਰ੍ਹਾਂ ਬੀਜਪੀ ਦੇ ਗੁੰਡਿਆਂ ਨੇ ਹਮਲਾ ਕੀਤਾ ਗੁਰਦੁਆਰੇ ਤੇ ਅੱਧੀ ਰਾਤ ਨੂੰ 2 ਵਜੇ ਦੇ ਕਰੀਬ ਕਿਸ ਤਰ੍ਹਾਂ ਸੰਗ ਜ਼ਖਮੀ ਕੀਤੇ ਐ ਸੋ ਸਭ ਨੂੰ ਬੇਨਤੀ ਐ ਕਿ ਸਰਕਾਰ ਦੀ ਇਸ ਕਾਨੂੰਨੀ ਚਾਲ ਦਾ ਗੁਰਦੁਆਰੇ ਦੇ ਹਮਲੇ ਦਾ ਮੂੰਹ ਤੋੜ ਜਵਾਬ ਦੇਣ ਵਾਸਤੇ ਸਾਰੀ ਸੰਗਤ ਲਾਮਬਦ ਹੋਵੇ ਬੜੀ ਘਟਿਆ ਤੇ ਕਾਨੂੰਨੀ ਸਾਜ਼ਿਸ਼ ਦੇ ਤਹਿਤ ਇਹ ਹਮਲਾ ਕੀਤਾ ਗਿਆ ਜਿਸ ਤਰ੍ਹਾਂ ਤੁਹਾਨੂੰ ਪਹਿਲਾਂ ਦੱਸਿਆ ਕਿ ਗੁਰਦੁਆਰਾ ਮਹਿਤਾਬਗੜ ਸਾਹਿਬ ਮੰਡੀ ਗੋਲੂ ਵਾਲਾ ਵਿਖੇ ਬੀਜੇਪੀ ਦੇ ਗੁੰਡਿਆਂ ਵੱਲੋਂ ਅੱਧੀ ਰਾਤ ਨੂੰ ਅਟੈਕ ਕੀਤਾ ਗਿਆ। ਰਾਜਸਥਾਨ ਵਿੱਚ ਲਗਾਤਾਰ ਬੀਜੇਪੀ ਦੀ ਮਨਸ਼ਾ ਹੈ ਕਿ ਜਿੰਨੇ ਸਿੱਖ ਜਥੇਬੰਦੀਆਂ ਦੇ ਸਥਾਨ ਹੈ ਉਹ ਸਾਰੇ ਸਥਾਨ ਅਤੇ ਗੁਰਦੁਆਰੇ ਤੈਸਨਾਸ ਕਰ ਦਿੱਤੇ ਜਾਣ। ਇਹਦੇ ਕਰਕੇ ਅੱਧੀ ਰਾਤ ਨੂੰ ਗੁਰਦੁਆਰਾ ਗੋਲੂ ਵਾਲਾ ਵਿਖੇ ਬੀਜੇਪੀ ਦੇ ਗੁੰਡਿਆਂ ਵੱਲੋਂ ਹਮਲਾ ਕੀਤਾ ਗਿਆ। ਕਈ ਸਿੰਘ ਜ਼ਖਮੀ ਹੋਏ ਆ, ਕਈ ਲਪਤ ਹਨ। ਸੋ ਸਾਰੀ ਸਿੱਖ ਜਥੇਬੰਦੀਆਂ ਨੂੰ ਬੇਨਤੀ ਹੈ ਤੇ ਤਰੰਤੇ ਦੇ ਬਾਰੇ ਐਕਸ਼ਨ ਲੋ ਲਾਬਦ ਹੋਵੋ ਸਰਕਾਰ ਦੇ ਹੰਮਲੇ ਦਾ ਮੂੰਹ ਤੋੜ ਜਵਾਬ ਦੇਵਾਂਗੇ ਜਿਸ ਤਰ੍ਹਾਂ ਸਰਕਾਰ ਘਣਾਉਣੀ ਆ ਨੀਤੀਆਂ ਦੇ ਉੱਤੇ ਆਈ ਐ ਸਿੱਖਾਂ ਦਾ ਖੁਰਾ ਖੋਜ ਮਟਾਉਣ ਵਾਸਤੇ ਸਿੱਖਾਂ ਦੇ ਧਰਮਸਥਾਨ ਖਤਮ ਕਰਨ ਵਾਸਤੇ ਸਿੱਖੀ ਵਿਚਾਰਧਾਰਾ ਸਿੱਖੀ ਸੋਚ ਖਤਮ ਕਰਨ ਵਾਸਤੇ ਜਿਸ ਤਰ੍ਹਾਂ ਹਮਲਾ ਹੋਇਆ ਗੁਰਦੁਆਰਾ ਮਹਿਤਾਬਗੜ੍ਹ ਸਾਹਿਬ ਮੰਡੀ ਗੋਲੂ ਵਾਲਾ ਹਨੂਮਾਨਗੜ੍ਹ ਵਿਖੇ ਉਹ ਨਿੰਦਨਯੋਗ ਹੈ ਅਸੀਂ ਸਰਕਾਰ ਦੱਸਣਾ ਚਾਹੁੰਦੇ ਆਂ ਕਿ ਸਰਕਾਰ ਦੇ ਹਰ ਗੱਲ ਦਾ ਮੂੰਹ ਤੋੜ ਜਵਾਬ ਦੇਵਾਂਗੇ ਬੋਲੋ ਹਾਲੋ ਬੋਲੋ ਸਾਰ ਹਾਲ ਸਤਿ ਸ੍ਰੀ ਅਕਾਲ ਸੋ ਸਾਰੀ ਸਿੱਖ ਜਥੇਬੰਦੀਆਂ ਸਭ ਨੂੰ ਬੇਨਤੀ ਹੈ ਕਿ ਸਾਰੀ ਸਿੱਖ ਜਥੇਬੰਦੀਆਂ ਵੀਡੀਓ ਬਹੁਤੋ ਸ਼ੇਅਰ ਕਰੋ ਇਹਦੇ ਪਰ ਐਕਸ਼ਨ ਲੋ ਜਲਦੀ ਬਦੋਦਰਾ ਗੁੱਲੂ ਵਾਲਾ ਸਾਹਿਬ ਭਾਜੀਪੀ ਦੇ ਗੁੰਡਿਆਂ ਤੋਂ ਆਜ਼ਾਦ ਕਰਾਇਆ ਜਾਊਗਾ ਜਿਸ ਤਰ੍ਹਾਂ ਭਾਜੀਪੀ ਦੇ ਗੁੰਡਿਆਂ ਨੇ ਉੱਤੇ ਹਮਲਾ ਕੀਤਾ ਇਹ ਹੋਰ ਦੱਸ ਦਈਏ ਜੇ ਬੀਬੀ ਹਰਮੀਤ ਕੋਰ ਦਾ ਭਾਈ ਨਰਮਨ ਤੇ ਖਰਲੀਆਂ ਦਾ ਕਿਸੇ ਸਿੰਘ ਦਾ ਜਾਨੀ ਨੁਕਸਾਨ ਹੋਇਆ ਉਹਦੇ ਨਤੀਜੇ ਸਰਕਾਰਾਂ ਵਾਸਤੇ ਬਹੁਤ ਕਟਕ ਹੋਣਗੇ ਜੋ ਹਮਲਾ ਕੀਤਾ ਗੁਰਦੁਆਰਾ ਸਾਹਿਬ ਦੇੰਤੀ ਰਾਤ ਨੂੰ ਉਹਦੇ ਨਤੀਜੇ ਬੜੇ ਕਟਕ ਹੋਣਗੇ ਜਿਸ ਤਰ੍ਹਾਂ ਅਸੀਂ ਪਹਿਲਾਂ ਦੱਸਿਆ ਸੀ ਸਰਕਾਰਾਂ